ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਹੀ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਤੇ ਨਾਲ ਨਾਲ ਪੋਹ ਦੇ ਮਹੀਨੇ ਦਾ ਇਤਿਹਾਸ ਵੀ ਸਰਵਣ ਕਰ ਰਹੇ ਹੋ। ਤੇ ਆਪ ਸਮੂਹ ਸੰਗਤਾਂ ਵਡਭਾਗ, ਕਿਉਂਕਿ ਬਿਨਾਂ ਭਾਗਾਂ ਤੋਂ ਨਾ ਤੇ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਤੇ ਨਾ ਹੀ ਸਤਿਗੁਰਾਂ ਦੀ ਕਥਾ ਵਿਚਾਰ ਹੀ ਅਸੀਂ ਸਰਵਣ ਕਰ ਸਕਦੇ ਹਾਂ। ਮਹਾਰਾਜ ਫਰਮਾਉਂਦੇ ਨੇ, ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾਂ ਖਾਵਹਿ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਭਾਗਾਂ ਵਾਲੇ ਹੋ, ਇੰਨੀ ਠੰਡ ਦੇ ਵਿੱਚ ਵੀ ਫਿਰ ਵੀ ਆਪ ਸਮੂਹ ਸੰਗਤਾਂ ਕਥਾ ਵਿਚਾਰ ਸਰਵਣ ਕਰਦੇ ਹੋ। ਇਹ ਸੋਸ਼ਲ ਮੀਡੀਆ ਦਾ ਵੀ ਤੁਸੀਂ ਫਾਇਦਾ ਲੈਂਦੇ ਹੋ, ਭਾਵ ਕਿ ਜਿਸ ਤਰ੍ਹਾਂ ਫੋਨਾਂ ਦੇ ਵਿੱਚ ਅੱਜ ਕੱਲ੍ਹ ਦੇ ਬੱਚੇ, ਜੇ ਸਿਆਣੇ ਬਿਆਣੇ ਵੀ ਦੇਖਿਆ ਕਿ ਫੋਨਾਂ ਦੇ ਵਿੱਚ ਰੀਲਾਂ ਦੇਖਦੇ ਰਹਿੰਦੇ ਨੇ, ਹੋਰ ਸੋਸ਼ਲ ਮੀਡੀਆ ਦੇ ਉੱਪਰ, ਕਿਉਂਕਿ ਇਸ ਮਹੀਨੇ ਦੇ ਵਿੱਚ ਸਾਨੂੰ ਕਥਾ ਵਿਚਾਰ ਸਰਵਣ ਕਰਨੀ ਚਾਹੀਦੀ ਹੈ ਕਿ ਸਤਿਗੁਰਾਂ ਨੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਾ ਪਰਿਵਾਰ ਹੀ ਸਾਡੇ ਕਰਕੇ ਲੇਖੇ ਲਾ ਦਿੱਤਾ। ਸੋ ਆਪ ਸਮੂਹ ਸੰਗਤਾਂ ਵਡਭਾਗੇ ਹੋ। ਆਓ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ੍ਰੀ ਸੁਖਮਨੀ ਸਾਹਿਬ ਉਚਾਰਨ ਕੀਤੀ ਗੁਰਬਾਣੀ ਆਪ ਕਥਾ ਵਿਚਾਰ ਸਰਵਣ ਕਰਿਓ। 17ਵੀਂ ਅਸ਼ਟਪਦੀ ਦੀ 7ਵੀਂ ਪੌੜੀ ਸਰਵਣ ਕੀਤੀ। ਅੱਜ 8ਵੀਂ ਪੌੜੀ ਦੇ ਵਿੱਚ ਸਤਿਗੁਰੂ ਗੁਰੂ ਗਰੀਬ ਨਵਾਜ ਕੀ ਫਰਮਾਉਂਦੇ ਨੇ, ਕੀ ਉਪਦੇਸ਼ ਦੇ ਰਹੇ ਹਨ, ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਨ ਮੇਰੇ ਤਿਨ ਕੀ ਓਟ ਲੇਹਿ, ਮਨ ਤਨ ਆਪਣਾ ਤਿਨ ਜਨ ਦੇਹਿ। ਮਨ ਮੇਰੇ ਤਿਨ ਕੀ ਓਟ ਲੇਹਿ। ਸਤਿਗੁਰੂ ਜੀ ਫਰਮਾਉਂਦੇ ਹਨ, ਹੇ ਮੇਰੇ ਪਿਆਰੇ ਮਨਾ, ਉਹਨਾਂ ਪਿਆਰਿਆਂ ਦੀ ਓਟ, ਉਹਨਾਂ ਦੀ ਸ਼ਰਨ ਲੈਣਾ ਕਰ।
ਮਨ ਤਨ ਆਪਣਾ ਤਿਨ ਜਨ ਦੇਹਿ। ਮਹਾਰਾਜ ਫਰਮਾਉਂਦੇ ਹਨ ਵੀ ਉਹਨਾਂ ਜਨਾਂ ਨੂੰ ਆਪਣਾ ਮਨ, ਅੰਤਸ਼ਕਰਨ, ਤਨ, ਸਰੀਰ ਭੇਟਾ ਰੂਪ ਵਿੱਚ ਦੇ ਦੇਣਾ ਕਰ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਨੂੰ ਆਪਣਾ ਪ੍ਰਭੂ ਹਰੀ ਵਾਹਿਗੁਰੂ ਪਛਾਤਾ ਵੀ ਪਛਾਣਿਆ ਹੈ। ਸੋ ਜਨ ਸਰਬ ਥੋਕ ਕਾ ਦਾਤਾ, ਤੇ ਸੋ ਜਨ ਵੀ ਉਹ ਜਨ, ਉਹ ਪੁਰਖ ਸਾਰੇ ਧਰਮ, ਅਰਥ, ਕਾਮ, ਮੋਖ ਆਦਿ ਪਦਾਰਥਾਂ ਦੇ ਦਾਤੇ ਬਣ ਜਾਂਦੇ ਹਨ। ਤਿਸ ਕੀ ਸਰਨ ਸਰਬ ਸੁਖ ਪਾਵਹਿ। ਮਹਾਰਾਜ ਫਰਮਾਉਂਦੇ ਹਨ, ਉਸ ਗੁਰਮੁਖ ਦੀ ਸ਼ਰਨ ਓਟ ਵਿੱਚ ਪੈ ਕੇ ਸਾਰੇ ਸੁੱਖਾਂ ਨੂੰ ਪਾ ਲਵੇਂਗਾ ਤੇ ਪਾ ਲਈਦਾ ਹੈ। ਤਿਸ ਕੈ ਦਰਸ ਸਭ ਪਾਪ ਮਿਟਾਵਹਿ। ਤੇ ਗੁਰਸਿੱਖਾਂ ਦੇ ਦਰਸ਼ਨ ਕਰਕੇ, ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਨੂੰ ਪਾ ਲਿਆ, ਤਾਂ ਮਹਾਰਾਜ ਕਹਿੰਦੇ ਨੇ ਉਹਨਾਂ ਦੇ ਦਰਸ਼ਨ ਕਰਕੇ ਜਨਮ ਜਨਮਾਂਤਰਾਂ ਦੇ ਹੀ ਪਾਪ ਗੁਨਾਹ ਮਿਟ ਜਾਂਦੇ ਹਨ। ਅਵਰ ਸਿਆਣਪ ਸਗਲੀ ਛਾਡ, ਤੇ ਹੋਰ ਬੁੱਧੀ ਸਾਰੀਆਂ ਸਿਆਣਪਾਂ ਚਤੁਰਾਈਆਂ ਨੂੰ ਛੱਡਣਾ ਭਾਵ ਤਿਆਗਣਾ ਕਰ। ਤਿਸ ਜਨ ਕੀ ਤੂੰ ਸੇਵਾ ਲਾਗ। ਸਤਿਗੁਰ ਫਰਮਾਉਂਦੇ ਹਨ ਵੀ ਤਿਸ ਜਨ ਦੀ, ਜਿਹੜਾ ਪਰਮੇਸ਼ਰ ਵਾਹਿਗੁਰੂ ਹਰਿ ਅਕਾਲ ਪੁਰਖ ਦੇ ਨਾਲ ਨਿਟਵਰਤੀ ਹੋ ਕੇ ਆਠੇ ਪਹਿਰ ਉਸ ਦਾ ਜਾਪ ਕਰਦਾ ਹੈ, ਸੇਵਾ ਸਿਮਰਨ ਕਰਦਾ ਹੈ, ਤਿਸ ਜਨ ਕੀ ਤੂੰ ਸੇਵਾ ਲਾਗ, ਉਸ ਜਨ, ਉਸ ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਕਰਨ ਵਾਲੇ ਦੀ ਸੇਵਾ ਕਰਨੀ ਕਰ, ਤੇ ਫਿਰ ਇਸੇ ਤਰ੍ਹਾਂ ਹੀ ਟਹਿਲ ਸੇਵਾ ਦੇ ਵਿੱਚ ਲੱਗਣਾ ਕਰ। ਆਵਨ ਜਾਨ ਨਾ ਹੋਵੀ ਤੇਰਾ। ਮਹਾਰਾਜ ਫਰਮਾਉਂਦੇ ਹਨ ਕਿ ਫਿਰ ਦੁਬਾਰਾ ਤੇਰਾ ਆਉਣਾ ਜਾਣਾ ਨਹੀਂ ਹੋਵੇਗਾ, ਵੀ ਜਨਮ ਮਰਨ ਦੇ ਗੇੜ ਵਿੱਚ ਨਹੀਂ ਪਵੇਂਗਾ। ਨਾਨਕ ਤਿਸ ਜਨ ਕੇ ਪੂਜਹੁ ਸਦ ਪੈਰਾ। ਤੇ ਸਤਿਗੁਰ ਫਰਮਾਉਂਦੇ ਨੇ ਉਸ ਗੁਰਮੁਖ ਜਨ ਸਦਾ ਹਮੇਸ਼ਾ ਹੀ ਉਹਦੇ ਪੈਰਾਂ ਨੂੰ ਪੂਜਣਾ ਕਰੋ। ਜਿਵੇਂ ਸਤਿਗੁਰ ਫਰਮਾਉਂਦੇ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ, ਵੀ ਤੇਰੇ ਚਾਕਰਾਂ ਦੀ, ਤੇਰੇ ਸੇਵਕਾਂ ਦੀ ਵੀ ਖਾਕ ਮੱਥੇ ਨੂੰ ਲਾਈਏ। ਵੀ ਸਤਿਗੁਰੂ ਵੀ ਫਰਮਾਉਂਦੇ ਨਾ, ਇਸੇ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਜਨ ਨੂੰ, ਆਪਣੇ ਸੇਵਕ ਨੂੰ ਇੰਨੀ ਵਡਿਆਈ ਬਖਸ਼ਿਸ਼ ਕਰਦੇ ਨੇ। ਤੇ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਕਰਦਾ, ਸਿਮਰਨ ਕਰਦਾ ਹੈ, ਮਹਾਰਾਜ ਉਹਨੂੰ ਵਡਿਆਈਆਂ ਬਖਸ਼ਿਸ਼ ਕਰਦੇ ਹਨ। ਤੇ ਇਸੇ ਤਰ੍ਹਾਂ ਫਰਮਾਉਂਦੇ ਹਨ ਕਿ ਨਾਨਕ ਤਿਸ ਜਨ ਕੇ ਪੂਜਹੁ ਸਦ ਪੈਰਾ। ਉਹ ਜਨ, ਉਹ ਗੁਰਸਿੱਖ, ਉਹ ਉਸ ਦੇ ਕਿਤੇ ਪੈਰਾਂ ਨੂੰ ਪੂਜਣਾ ਕਰੋ ਜਿਹੜਾ ਪਰਮੇਸ਼ਰ ਅਕਾਲ ਪੁਰਖ ਦੀ ਸੇਵਾ ਦੇ ਵਿੱਚ ਲੱਗਾ ਰਹਿੰਦਾ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਦੇ ਵਿੱਚ ਲੱਗਾ ਹੈ, ਗੁਰਬਾਣੀ ਪੜ੍ਹਦਾ ਹੈ, ਵਿਚਾਰ ਕਰਦਾ ਹੈ। ਜੇ ਉਹ ਗੁਰਬਾਣੀ ਨੂੰ ਸਰਵਣ ਕਰਦਾ ਹੈ, ਜਿਵੇਂ ਆਪ ਸਮੂਹ ਸੰਗਤਾਂ ਸਰਵਣ ਕਰ ਰਹੇ ਹੋ, ਕਥਾ ਵਿਚਾਰ ਸਰਵਣ ਕਰ ਰਹੇ ਹੋ, ਮਹਾਰਾਜ ਕਹਿੰਦੇ ਉਸ ਜਨ ਦੇ ਹੀ ਪੂਜੋ ਸਦ ਪੈਰਾ, ਵੀ ਉਹਦੇ ਚਰਨਾਂ ਨੂੰ ਧੋਣਾ ਕਰੋ, ਉਹਦੇ ਚਰਨਾਂ ਦੇ ਵਿੱਚ ਲੱਗਣਾ ਕਰੋ। ਸਤਿਗੁਰੂ ਫਰਮਾਉਂਦੇ ਹਨ, ਇਹ ਬਖਸ਼ਿਸ਼ਾਂ ਮਹਾਰਾਜ ਕਰਦੇ ਹਨ। ਤੇ ਇਸੇ ਤਰ੍ਹਾਂ ਹੀ ਆਪ ਸਮੂਹ ਸੰਗਤਾਂ ਨੇ 17ਵੀਂ ਅਸ਼ਟਪਦੀ ਦੀ 8ਵੀਂ ਪੌੜੀ ਸਰਵਣ ਕੀਤੀ ਆ। ਸਤਿਗੁਰਾਂ ਦੀ ਮਹਾਨ ਕਿਰਪਾ ਹੀ ਆ, 17 ਅਸ਼ਟਪਦੀਆਂ ਤੱਕ ਆਪ ਸਮੂਹ ਸੰਗਤਾਂ ਨੇ ਕਥਾ ਵਿਚਾਰ ਸਰਵਣ ਕੀਤੀ ਆ। ਕੱਲ੍ਹ ਨੂੰ 18ਵੀਂ ਅਸ਼ਟਪਦੀ ਸ਼ੁਰੂ ਹੋਵੇਗੀ ਸ਼ਲੋਕ। ਫਿਰ ਇਸੇ ਤਰ੍ਹਾਂ ਸਮੂਹ ਸੰਗਤਾਂ ਜਿਵੇਂ ਇਤਿਹਾਸ ਸਰਵਣ ਕਰ ਰਹੇ ਹੋ ਤੇ ਇਸੇ ਤਰ੍ਹਾਂ ਹੀ ਸਤਿਗੁਰ ਫਰਮਾਉਂਦੇ ਹਨ ਕਿ ਆਪ ਸਮੂਹ ਸੰਗਤਾਂ ਨੇ 11 POH ਦਾ ਇਤਿਹਾਸ ਸਰਵਣ ਕੀਤਾ ਆ, ਅੱਜ 12 POH ਹੈ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ, 11 POH ਦੀ ਪਹਿਲੀ ਪੇਸ਼ੀ ਹੋਈ ਤੇ ਫਿਰ ਛੋਟੇ ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ ਆ ਜਾਂਦੇ ਨੇ। ਸਵਾਲ ਜਵਾਬ ਹੁੰਦੇ ਨੇ। ਮਾਤਾ ਜਗਤ ਮਾਤਾ, ਮਾਤਾ ਗੁਜਰ ਕੌਰ ਜੀ ਪੁੱਛਦੇ ਨੇ ਵੀ ਲਾਲਾਂ ਨੂੰ ਕੀ ਕੁਝ ਕਿਹਾ ਗਿਆ ਸੀ। ਫਿਰ 12 POH ਦੀ ਦੂਸਰੀ ਪੇਸ਼ੀ ਆ ਤੇ 11 POH ਦੀ ਹੀ ਪੇਸ਼ੀ ਦੇ ਵਿੱਚ ਛੋਟੇ ਦਰਵਾਜ਼ੇ ਵਿੱਚੋਂ ਲੰਘਾਇਆ ਜਾਂਦਾ ਆ ਵੀ ਜਿਸ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੇ ਲਾਲ ਉਸ ਛੋਟੇ ਦਰਵਾਜ਼ੇ ਚੋਂ ਝੁਕ ਕੇ ਲੰਘਣਗੇ, ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਿਟਵਾ ਦਿੱਤਾ ਜਾਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੇ ਈਨ ਮੰਨ ਲਈ ਆ, ਕਲਮਾਂ ਪੜ੍ਹ ਲਈਆਂ ਨੇ। ਪਰ ਸਤਿਗੁਰਾਂ ਦੇ ਲਾਲ ਪਹਿਲੀ ਪੇਸ਼ੀ ਵਾਲੇ ਦਿਨ ਛੋਟੇ ਦਰਵਾਜ਼ੇ ਦੇ ਵਿੱਚੋਂ ਜਦ ਲੰਘੇ ਨੇ ਤੇ ਪਹਿਲਾਂ ਜੁੱਤੀਆਂ ਅੱਗੇ ਕੀਤੀਆਂ ਨੇ, ਪਹਿਲਾਂ ਸੱਜੀ ਲੱਤ ਪਹਿਲੀ ਜੁੱਤੀ ਅੱਗੇ ਕੀਤੀ ਆ, ਫਿਰ ਛਾਤੀਆਂ ਤਾਣ ਕੇ ਗਏ ਸਨ ਪਹਿਲੀ ਪੇਸ਼ੀ ਦੇ ਵਿੱਚ। ਅੱਜ ਦੂਸਰੀ ਪੇਸ਼ੀ ਦੇ ਵਿੱਚ ਫਿਰ ਸਿਪਾਹੀ ਲੈਣ ਵਾਸਤੇ ਆਏ ਨੇ। ਡਰਾਇਆ ਗਿਆ, ਧਮਕਾਇਆ ਗਿਆ, ਲਾਲਚ ਦਿੱਤੇ ਗਏ ਆ, ਨੀਤੀਆਂ ਅਪਣਾਉਂਦੇ ਨੇ ਕਿ ਤੁਸੀਂ ਈਨ ਮੰਨ ਲਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਪਰ ਮਹਾਰਾਜ ਦੇ ਛੋਟੇ ਲਾਲ ਡੋਲਦੇ ਨਹੀਂ। ਸਤਿਗੁਰਾਂ ਦੇ ਲਾਲ ਨਾ ਕਦੇ ਡੋਲੇ ਤੇ ਨਾ ਡੋਲਣਗੇ। ਇਸੇ ਤਰ੍ਹਾਂ ਅੱਜ ਦੂਸਰੀ ਪੇਸ਼ੀ 12 POH ਦੀ ਪੇਸ਼ੀ ਦੇ ਵਿੱਚ ਵੀ ਫਿਰ ਜਾਂਦੇ ਨੇ ਤੇ ਇੱਥੇ ਸ਼ੇਰ ਮੁਹੰਮਦ ਨੂੰ ਮਲੇਰਕੋਟਲੀਆ ਦਾ ਸ਼ੇਰ ਮੁਹੰਮਦ ਹੈ, ਇਸ ਨੂੰ ਬੁਲਾਇਆ ਜਾਂਦਾ ਹੈ। ਉਹਨੂੰ ਬੁਲਾ ਕੇ ਸੂਬਾ ਸਰਹੰਦ ਇੱਥੋਂ ਦੇ ਵਜ਼ੀਰ ਸੁੱਚਾ ਨੰਦ ਕਹਿੰਦਾ ਹੈ ਕਿ ਤੁਹਾਡੇ ਭਰਾ ਨਾਹਰ ਖਾਨ ਦਾ ਕਤਲ ਤੇ ਇਹਨਾਂ ਦੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਗੜ੍ਹੀ ਦੇ ਵਿੱਚ ਕੀਤਾ, ਤੁਸੀਂ ਉਹਨਾਂ ਦੇ ਬੱਚਿਆਂ ਕੋਲੋਂ ਬਦਲਾ ਲੈ ਸਕਦੇ ਹੋ। ਬਦਲੇ ਦੀ ਭਾਵਨਾ ਦੇ ਨਾਲ ਬੁਲਾਇਆ ਗਿਆ ਆ। ਤੇ ਸ਼ੇਰ ਮੁਹੰਮਦ ਮਲੇਰਕੋਟਲੀਆ ਦੂਸਰੀ ਪੇਸ਼ੀ ਦੇ ਵਿੱਚ ਛੋਟੇ ਸਾਹਿਬਜ਼ਾਦੇ ਆ ਜਾਂਦੇ ਨੇ ਤੇ ਉਹ ਸ਼ੇਰ ਮੁਹੰਮਦ ਮਲੇਰਕੋਟਲੀਆ ਕਹਿੰਦਾ ਹੈ ਕਿ ਮੈਂ ਜੇ ਬਦਲਾ ਹੀ ਲੈਣਾ ਹੋਵੇਗਾ, ਕਿਉਂਕਿ ਜਦੋਂ ਇਹਨਾਂ ਨੇ ਕਤਲ ਦੀ ਗੱਲ ਕਰਦੇ ਆ ਨਾ ਕਿ ਕਤਲ ਕੀਤਾ ਗਿਆ ਹੈ, ਤੇ ਸਤਿਗੁਰਾਂ ਦੇ ਲਾਲ ਸੂਬੇ ਸਰਹੰਦ ਦੇ ਵਜ਼ੀਰਾਂ ਨੂੰ ਕਹਿੰਦੇ ਆ ਕਿ ਤੁਸੀਂ ਉਹਨਾਂ ਦੇ ਭਰਾ ਦੀ ਕੁਰਬਾਨੀ ਨੂੰ ਤੁਸੀਂ ਕਤਲ ਕਹਿ ਕੇ ਅਪਮਾਨ ਕਰ ਰਹੇ ਹੋ, ਵੀ ਜੰਗ ਦੇ ਵਿੱਚ ਜੂਝਣ ਵਾਲੇ ਦੀ ਕੁਰਬਾਨੀ ਆ, ਤੇ ਪਰ ਤੁਸੀਂ ਉਹਨਾਂ ਦੇ ਭਰਾ ਦਾ ਕਤਲ ਕਹਿ ਕੇ ਉਹਨਾਂ ਦੀ ਕੁਰਬਾਨੀ ਦਾ ਅਪਮਾਨ ਕਰ ਰਹੇ ਹੋ, ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਸ਼ੇਰ ਮੁਹੰਮਦ ਵੀ ਇਹ ਛੋਟੇ ਬੱਚਿਆਂ ਦੀਆਂ, ਮਹਾਰਾਜ ਦੇ ਲਾਲਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿੰਦਾ ਆ ਕਿ ਇੰਨੀ ਵਧੀਆ ਗੱਲ ਕੀਤੀ ਆ ਕਿ ਮੇਰੇ ਭਰਾ ਨੇ ਕੁਰਬਾਨੀ ਕੀਤੀ ਆ ਤੇ ਇਹ ਕਤਲ ਕਹਿ ਰਹੇ ਨੇ। ਇਸੇ ਤਰ੍ਹਾਂ ਜੇ ਫਿਰ ਕਹਿੰਦੇ ਨੇ ਕਿ ਤੁਹਾਡੇ ਭਰਾ ਦਾ ਕਤਲ ਕੀਤਾ ਗਿਆ ਤਾਂ ਤੁਸੀਂ ਬਦਲਾ ਲੈ ਸਕਦੇ, ਇਹ ਤੁਹਾਨੂੰ ਸੌਂਪੇ ਆ। ਪਰ ਉਹ ਹਾਂ ਦਾ ਨਾਅਰਾ ਮਾਰਦਾ ਕਿ ਜੇ ਕਹਿੰਦਾ ਵੀ ਮੈਂ ਇਹਨਾਂ ਕੋਲੋਂ ਬਦਲਾ ਲੈਣਾ ਹੀ ਹੋਵਾਂਗਾ ਤਾਂ ਇਹਨਾਂ ਦੇ ਬਾਪ ਦੇ ਕੋਲ ਲਵਾਂਗਾ, ਵੀ ਇਹਨਾਂ ਦੇ ਪਿਤਾ ਦੇ ਕੋਲ ਮੈਦਾਨੇ ਜੰਗ ਦੇ ਵਿੱਚ ਬਦਲਾ ਲਵਾਂਗਾ। ਛੋਟੇ ਬੱਚਿਆਂ ਉੱਤੇ, ਬਜ਼ੁਰਗਾਂ ਉੱਤੇ ਇਹੋ ਜਿਹੀਆਂ ਸਜ਼ਾਵਾਂ ਲਾ ਕੇ ਤੇ ਜੇ ਇਹਨਾਂ ਕੋਲੋਂ ਮੈਂ ਮਾਰ ਕੇ ਪਾਪ ਨਹੀਂ ਖੱਟਣਾ ਚਾਹੁੰਦਾ, ਉਸ ਅੱਲਾ ਦੀ ਕਹਿੰਦਾ ਦਰਗਾਹ ਦੇ ਵਿੱਚ ਮੈਂ ਕੀ ਹਿਸਾਬ ਦੇਵਾਂਗਾ। ਇਹ ਗੱਲ ਜਦ ਕੋਟਲਾ ਸ਼ੇਰ ਮੁਹੰਮਦ ਕਹਿੰਦਾ ਹੈ ਤੇ ਸੂਬਾ ਸਰਹੰਦ ਥੋੜ੍ਹਾ ਠੰਡਾ ਹੋ ਜਾਂਦਾ ਹੈ। ਫਿਰ ਇਸ ਗੱਲ ਦਾ ਜ਼ਿਕਰ ਅੱਲਾ ਯਾਰ ਖਾਂ ਜੋਗੀ ਵੀ ਕਰਦਾ ਹੈ। ਉਹ ਲਿਖਦਾ ਹੈ, ਬਦਲਾ ਹੀ ਲੈਣਾ ਹੋਗਾ ਤੇ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ। ਵੀ ਅਜਿਹਾ ਪਾਪ ਅਸੀਂ ਨਹੀਂ ਖੱਟਣਾ ਚਾਹੁੰਦੇ। ਸੂਬਾ ਸਰਹੰਦ ਠੰਡਾ ਹੁੰਦਾ ਹੈ, ਫਿਰ ਸੋਚਾਂ 'ਚ ਪੈ ਜਾਂਦਾ। ਫਿਰ ਅਗਲੇ ਦਿਨ ਇੱਕ ਪੇਸ਼ੀ ਹੋਰ ਕੀਤੀ ਜਾਂਦੀ ਹੈ। ਤੇ ਇਸੇ ਤਰ੍ਹਾਂ ਆਪ ਸਮੂਹ ਸੰਗਤਾਂ ਨੇ ਹੀ ਅੱਜ 12 POH ਦੀ ਦੂਸਰੀ ਪੇਸ਼ੀ ਛੋਟੇ ਸਾਹਿਬਜ਼ਾਦਿਆਂ ਦੀ ਸਰਵਣ ਕੀਤੀ ਆ। ਤੇ ਸੁੱਚਾ ਨੰਦ ਕਹਿੰਦਾ ਹੈ ਕਿ ਜੇ ਇਹਨਾਂ ਨੂੰ ਛੱਡ ਵੀ ਦਿੱਤਾ ਜਾਵੇ ਵੀ ਇਹ ਕਰਨਗੇ ਕੀ, ਇਹ ਸੂਬਾ ਸਰਹੰਦ, ਕਿਉਂਕਿ ਸ਼ੇਰ ਮੁਹੰਮਦ ਮਲੇਰਕੋਟਲੀਆ ਹਾਂ ਦਾ ਨਾਅਰਾ ਮਾਰਦਾ ਤੇ ਜਦੋਂ ਹਾਂ ਦਾ ਨਾਅਰਾ ਉਹ ਕਹਿੰਦਾ ਛੱਡ ਦਿੱਤਾ ਜਾਵੇ, ਫਿਰ ਪੁੱਛਦੇ ਨੇ ਵੀ ਕੀ ਕਰੋਗੇ? ਤੇ ਜਿਹੜੇ ਜਵਾਬ ਦਿੱਤੇ ਨਾ ਛੋਟੇ ਸਾਹਿਬਜ਼ਾਦਿਆਂ ਨੇ, ਲਤੀਫ ਨੇ ਆਪਣੀ ਭਾਸ਼ਾ ਦੇ ਵਿੱਚ ਉਹ ਲਿਖਦਾ, "We would collect our arms again." ਕਿ ਛੋਟੇ ਸਾਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਆਪਣੀਆਂ ਫੌਜਾਂ ਨੂੰ ਇਕੱਠੇ ਕਰਾਂਗੇ, either kill you or be killed, ਵੀ ਓਨਾ ਤੱਕ ਤੁਹਾਡੇ ਨਾਲ ਲੜਦੇ ਰਵਾਂਗੇ ਜਿੰਨਾ ਤੱਕ ਤੁਹਾਡੇ ਰਾਜ ਦੀ ਜੜ੍ਹ ਨਹੀਂ ਪੁੱਟਦੇ ਜਾਂ ਅਸੀਂ ਨਹੀਂ ਸ਼ਹੀਦ ਹੋ ਜਾਂਦੇ। ਕਿ ਤੁਹਾਡਾ ਰਾਜ ਜਿਹੜਾ ਜ਼ੁਲਮ ਕਰਦਾ ਹੈ। ਇੰਨੇ ਖਰੇ ਖਰੇ ਜਵਾਬ ਦਿੱਤੇ ਨੇ, ਨਿਰਭਉ ਹੋ ਕੇ ਡਰੇ ਨਹੀਂ ਆ, ਕਿਉਂਕਿ ਉਹਨਾਂ ਦੇ ਦਾਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਫਰਮਾਨ ਸਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਅਸੀਂ ਕਿਸੇ ਨੂੰ ਭੈ ਦਿੰਦੇ ਹਾਂ ਤੇ ਨਾ ਹੀ ਅਸੀਂ ਕਿਸੇ ਦਾ ਭੈ ਮੰਨਦੇ ਹਾਂ। ਤੇ ਸਮੂਹ ਸੰਗਤਾਂ ਨੇ, ਆਪ ਸਮੂਹ ਸੰਗਤਾਂ ਨੇ 17ਵੀਂ ਅਸ਼ਟਪਦੀ ਦੀ 8ਵੀਂ ਪੌੜੀ ਤੇ 12 POH ਦਾ ਇਤਿਹਾਸ ਸਰਵਣ ਕੀਤਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।